ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਜੀ।
ਵੀਰੇ, ਅਸੀਂ ਤਾਂ ਬਹੁਤ ਚਾਵਾਂ ਨਾਲ ਆਨੰਦ ਕਾਰਜ ਕੀਤੇ, ਸਭ ਕਾਰ ਵਿਹਾਰ ਕਰਕੇ ਲੈ ਚੱਲੇ ਸੀਗੇ ਸਟੇਜ ਨੇ। ਕਹਿੰਦੀ ਮੰਮਾ ਮੈਨੂੰ ਘਬਰਾਹਟ ਜਿਹੀ ਹੋਈ ਏ। ਘਬਰਾਹਟ ਹੁੰਦਾ, ਕਹਿੰਦੇ ਚਲੋ ਮੈਂ ਠੀਕ ਹੈਗੀ ਹਾਂ। ਅਸੀਂ ਸਟੇਜ ਤੇ ਲੈ ਗਏ ਉੱਥੇ, ਫਿਰ ਕਹਿੰਦੀ ਮੈਨੂੰ ਘਬਰਾਹਟ ਹੋਣ ਲੱਗੀ ਏ। ਸਟੇਜ ਤੇ ਉਤਾਰ ਕੇ ਕਹਿੰਦੇ ਚੱਲ ਇਹਨੂੰ ਘਰੇ ਲੈ ਜਾਂਦੇ ਹਾਂ। ਘਰੇ ਲਿਜਾ ਕੇ ਚੱਲ ਚੇਂਜ ਚੂੰਜ ਕਰਕੇ ਤੇ ਸ਼ਹਿਰ ਲੈ ਗਏ ਤੇ ਬਸ ਉੱਥੋਂ ਕਹਿੰਦੇ ਪੰਦਰਾਂ ਵੀਹ ਮਿੰਟ ਬਾਅਦ ਆਇਆ ਕਹਿੰਦੇ ਫੋਨ, ਕਹਿੰਦੇ ਠੀਕ ਹੈਗੀ, ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾ ਦਿਓ। ਕਹਿੰਦੇ ਪ੍ਰੋਗਰਾਮ ਸ਼ੁਰੂ ਕਰਾਇਆ ਤੇ ਵੀਹ ਮਿੰਟ ਬਾਅਦ ਫਿਰ ਫੋਨ ਆ ਗਿਆ ਵੀ ਨਹੀਂ ਰਹੀ ਸਾਡੀ ਜੀ। ਆਨੰਦ ਕਾਰਜ ਹੋ ਗਏ ਸੀਗੇ, ਸਨੈਪਾਂ ਵਗੈਰਾ ਕਰਾ ਕੇ ਹੋ ਗਈਆਂ ਜੀ ਸਾਰੀਆਂ ਜੀ। ਬਸ ਇੱਕ ਜੈਮਾਲਾ ਦੀ ਰਸਮ ਤੇ ਚੱਲੇ ਸੀਗੇ, ਸਾਰੀਆਂ ਕੁਛ ਤਿਆਰੀਆਂ ਸੀ ਵੀਰੇ, ਤੇ ਬਸ ਆਹ ਭਾਣਾ ਵਾਪਰ ਗਿਆ ਸਾਡੇ ਨਾਲ।
ਦੇਖੋ ਜੀ, ਅਸੀਂ ਖੁਸ਼ੀ ਖੁਸ਼ੀ ਆਏ, ਖੁਸ਼ੀ ਖੁਸ਼ੀ ਅਸੀਂ ਆਨੰਦ ਕਾਰਜ ਕੀਤੇ, ਖੁਸ਼ੀ ਖੁਸ਼ੀ ਉੱਥੇ ਚਲੇ ਗਏ। ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਂਦੇ, ਉਦੋਂ ਬੇਟੀ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ। ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਅਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਹਾਂ। ਜਦੋਂ ਮਤਲਬ ਕਿ ਟੈਂਟ 'ਤੇ ਜਾ ਰਹੇ ਸੀ, ਜਿੱਥੇ ਸ਼ਗਨ ਪੈਣਾ ਸੀ, ਉੱਥੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਅਤੇ ਇਹਨਾਂ ਗੱਡੀ 'ਚ ਪਾਇਆ ਅਤੇ ਘਰੇ ਲੈ ਆਏ। ਨਾਲ ਅਸੀਂ ਅਸੀਂ ਵੀ ਆ ਗਏ, ਮੇਰਾ ਬੇਟਾ ਵੀ, ਸਾਰਾ ਫੈਮਿਲੀ ਅਸੀਂ ਆ ਗਏ ਜੀ ਘਰੇ। ਫਿਰ ਇਸ ਤੋਂ ਬਾਅਦ ਜਲਾਲਾਬਾਦ ਡਾਕਟਰ ਬੁਲਾਇਆ, ਡਾਕਟਰ ਨੂੰ ਫਿਰ ਨਹੀਂ ਕੁਛ ਕਿਹਾ ਇਹਨਾਂ ਨੂੰ, ਫਿਰ ਜਲਾਲਾਬਾਦ ਲੈ ਗਏ ਜੀ। ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ, ਦਸ ਮਿੰਟਾਂ 'ਚ ਬੇਟੀ ਠੀਕ ਹੋ ਜਾਏਗੀ। ਅਸੀਂ ਇੱਥੇ ਬੈਠੇ ਜੀ, ਦਸਾਂ ਪੰਦਰਾਂ ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ।
ਕਿੰਨੀ ਐਜੂਕੇਸ਼ਨ, ਪੜ੍ਹਾਈ ਕਿੰਨੀ ਕੀਤੀ ਸੀ ਬੇਟੀ ਦੀ?
ਬੇ-
ਬੇਟੇ ਨੇ ਬੀ ਬੀ ਗ੍ਰੈਜੂਏਸ਼ਨ ਕੀਤੀ ਸੀ।
ਬੇਟੇ ਨੇ ਜੀ।
ਤੁਹਾਡਾ ਬੇਟਾ ਸੀ?
ਹਾਂਜੀ, ਸਾਡਾ ਬੇਟਾ ਸੀ ਜੀ।
ਉਹ ਉਹਨਾਂ ਦੀ ਤਬੀਅਤ ਕਿੰਨੇ ਖਰਾਬ?
ਉਹਨਾਂ ਦੀ ਬਹੁਤ ਹੁਣ ਇੰਜੈਕਸ਼ਨ ਲੱਗੀ ਜਾਂਦੇ ਆ ਜੀ, ਰਾਤੀ ਘਰੋਂ ਨਿਕਲ ਲੇਟਣ ਲੱਗ ਪਏ। ਮੈਂ ਕੁਛ ਤੁਹਾਨੂੰ ਕਹਿ ਨਹੀਂ ਸਕਦਾ ਉਹਨਾਂ ਬਾਰੇ ਹੁਣ।
ਪਿੰਡ ਤੁਹਾਡਾ ਪਿੰਡ ਕਿਹੜਾ ਸੀ?
ਇਹ ਹੋਊਗਾ ਅਸਲ ਵਾਸਲ ਬੋਣ ਕੇ ਦੀ ਗੋਲੂ ਕਾ ਬਾਹਰ ਖੇਤ ਤੇ ਅਸੀਂ ਬੈਠੇ ਆ ਜੀ।
ਗੋਲੂ ਕਾ ਜੀ।
ਹਾਂਜੀ।
ਜੈ ਚੰਦ।
ਅੱਛਾ, ਬੇਟੀ ਦਾ ਕੀ ਨਾਮ ਸੀ?
ਨੀਲਮ ਰਾਣੀ। ਆਨੰਦ ਕਾਰਜ ਇੱਥੋਂ ਕਰਕੇ ਗਏ ਜੀ, ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ।
ਹੂੰ।
ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ।
ਹੂੰ।
ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈ ਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ ਆਪਾਂ ਜਲਾਲਾਬਾਦ ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ ਜਲਾਲਾਬਾਦ ਲੈ ਗਏ। ਉੱਥੇ ਜਾ ਕੇ ਵੀਹ ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
ਚੌਵੀ ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
ਬੀ ਏ ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਕਿੱਥੋਂ ਬਰਾਤ ਕਿੱਥੋਂ ਹੋਈ ਸੀ?
ਰੁਕਣੇ ਤੋਂ, ਗੋਲੂ ਕੀ ਨਾਲ ਹੀ ਰੁਕਣਾ ਹੈ, ਟਾਹਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੋਈ।